ਰਾਧਾ ਸੁਆਮੀ ਸਤਸੰਗ ਡੇਰਾ ਬਿਆਸ ਦੀ ਸੰਗਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਹੁਣ ਡੇਰਾ ਬਿਆਸ ਦੇ ਵਿੱਚ 18 ਮਈ ਨੂੰ ਭੰਡਾਰੇ ਦਾ ਆਯੋਜਨ ਕੀਤਾ ਜਾਵੇਗਾ। ਇਸ ਤੋਂ ਪਹਿਲਾਂ 16 ਤੇ 17 ਮਈ ਨੂੰ ਇਹ ਜਿਹੜਾ ਸਵਾਲ ਜਵਾਬ ਦਾ ਸਮਾਗਮ ਵੀ ਹੋਵੇਗਾ। ਸੋ ਦੱਸ ਦਈਏ, 17 ਮਈ ਯਾਨੀ ਕਿ ਸ਼ਨੀਵਾਰ ਨੂੰ ਸਤਸੰਗ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਹਜੂਰ ਜਸਦੀਪ ਸਿੰਘ ਗਿੱਲ ਸੰਗਤ ਨੂੰ ਕਾਰ ਦਰਸ਼ਨ ਵੀ ਦੇਣਗੇ। ਸੋ ਇਸ ਸਬੰਧ ਵਿੱਚ ਡੇਰੇ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਭਾਰਤ ਪਾਕ ਦੇ ਵਿੱਚ ਬਣੇ ਤਣਾਅ ਭਰੇ ਮਾਹੌਲ ਨੂੰ ਲੈ ਕੇ ਡੇਰਾ ਬਿਆਸ ਨੇ ਪਹਿਲਾਂ 11 ਮਈ ਅਤੇ ਇਸ ਤੋਂ ਬਾਅਦ 18 ਮਈ ਨੂੰ ਬਿਆਸ ਵਿੱਚ ਹੋਣ ਵਾਲੇ ਨਿਰਧਾਰਤ ਸਤਸੰਗ ਦਾ ਆਯੋਜਨ ਰੱਦ ਕਰ ਦਿੱਤਾ ਸੀ, ਲੇਕਿਨ ਹੁਣ ਸਥਿਤੀ ਸਮਾਨ ਹੋ ਗਈ ਹੈ ਅਤੇ ਹਾਲਾਤ ਨੇ ਜਿਹੜੇ ਹੁਣ ਨਾਰਮਲ ਹੋ ਗਏ ਨੇ। ਇਸ ਨੂੰ ਲੈ ਕੇ 18 ਮਈ ਨੂੰ ਸਤਸੰਗ ਨੂੰ ਰੀਸਕੇਡਿਊਲ ਕਰ ਦਿੱਤਾ ਗਿਆ ਹੈ। ਸੋ ਇਸ ਦਿਨ ਸਤਸੰਗ ਦਾ ਸਮਾਂ ਸਵੇਰੇ 8:30 ਵਜੇ ਹੋਵੇਗਾ। Bureau report, Ludhiana live. Radha Soami Satsang Dera Beas ਦੀ ਸੰਗਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਹੁਣ ਡੇਰਾ ਬਿਆਸ ਦੇ ਵਿੱਚ 18 ਮਈ ਨੂੰ ਭੰਡਾਰੇ ਦਾ ਆਯੋਜਨ ਕੀਤਾ ਜਾਵੇਗਾ। ਇਸ ਤੋਂ ਪਹਿਲਾਂ 16 ਤੇ 17 ਮਈ ਨੂੰ ਇਹ ਜਿਹੜਾ ਸਵਾਲ ਜਵਾਬ ਦਾ ਸਮਾਗਮ ਵੀ ਹੋਵੇਗਾ। ਸੋ ਦੱਸ ਦਈਏ, 17 ਮਈ ਯਾਨੀ ਕਿ ਸ਼ਨੀਵਾਰ ਨੂੰ ਸਤਸੰਗ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਹਜੂਰ ਜਸਦੀਪ ਸਿੰਘ ਗਿੱਲ ਸੰਗਤ ਨੂੰ ਕਾਰ ਦਰਸ਼ਨ ਵੀ ਦੇਣਗੇ। ਸੋ ਇਸ ਸਬੰਧ ਵਿੱਚ ਡੇਰੇ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਭਾਰਤ ਪਾਕ ਦੇ ਵਿੱਚ ਬਣੇ ਤਣਾਅ ਭਰੇ ਮਾਹੌਲ ਨੂੰ ਲੈ ਕੇ ਡੇਰਾ ਬਿਆਸ ਨੇ ਪਹਿਲਾਂ 11 ਮਈ ਅਤੇ ਇਸ ਤੋਂ ਬਾਅਦ 18 ਮਈ ਨੂੰ ਬਿਆਸ ਵਿੱਚ ਹੋਣ ਵਾਲੇ ਨਿਰਧਾਰਤ ਸਤਸੰਗ ਦਾ ਆਯੋਜਨ ਰੱਦ ਕਰ ਦਿੱਤਾ ਸੀ, ਲੇਕਿਨ ਹੁਣ ਸਥਿਤੀ ਸਮਾਨ ਹੋ ਗਈ ਹੈ ਅਤੇ ਹਾਲਾਤ ਨੇ ਜਿਹੜੇ ਹੁਣ ਨਾਰਮਲ ਹੋ ਗਏ ਨੇ। ਇਸ ਨੂੰ ਲੈ ਕੇ 18 ਮਈ ਨੂੰ ਸਤਸੰਗ ਨੂੰ ਰੀਸਕੇਡਿਊਲ ਕਰ ਦਿੱਤਾ ਗਿਆ ਹੈ। ਸੋ ਇਸ ਦਿਨ ਸਤਸੰਗ ਦਾ ਸਮਾਂ ਸਵੇਰੇ 8:30 ਵਜੇ ਹੋਵੇਗਾ। Bureau report, Ludhiana live.